ਸੰਗਰੂਰ ਜ਼ਿਲ੍ਹਾ ਦੇ ਪਿੰਡ ਬਹਾਦਰਪੁਰ ਨੇੜੇ ਪੀਆਰਟੀਸੀ ਬੱਸ ਤੇ ਟਰੈਕਟਰ ਟਰਾਲੀ ਵਿਚਾਲੇ ਭਿਆਨਕ ਟੱਕਰ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਬੱਸ ਸੰਗਰੂਰ ਤੋਂ ਬਰਨਾਲਾ ਵੱਲ ਜਾ ਰਹੀ ਸੀ। ਸੰਘਣੀ ਧੁੰਦ ਕਾਰਨ ਇੱਟਾਂ ਨਾਲ ਭਰੀ ਟਰਾਲੀ ਬੇਕਾਬੂ ਹੋ ਗਈ। ਜਿਸ ਕਾਰਨ ਬੱਸ ਤੇ ਟਰਾਲੀ ਹਾਦਸੇ ਦਾ ਸ਼ਿਕਾਰ ਹੋ ਗਏ। ਜਿਸ ਚ ਕੰਡੈਕਟਰ ਦੀ ਮੌਤ ਹੋ ਗਈ ਤੇ 11 ਲੋਕ ਜ਼ਖਮੀ ਹੋ ਗਏ ਨੇ। ਜਿਨ੍ਹਾਂ ਨੂੰ ਰੋਡ ਸਿਟੀ ਫੋਰਸ ਐਂਬੂਲੈਂਸ ਦੀ ਮਦਦ ਨਾਲ ਸੰਗਰੂਰ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਐਮਬੂਲੈਂਸ ਜਿਹੜਾ ਮਸਖੂਣਾ ਸਾਹਿਬ ਵਾਲੀ ਤੁੰਦ ਕਰਕੇ ਜਦੋਂ ਉਹਨੇ ਬ੍ਰੇਕ ਮਾਰੇ ਪਿੱਛੋਂ ਉਹਦੇ ਚ ਵੀ ਵੱਜੀ ਮਲ ਅੱਗੇ ਦੀ ਅੱਗੇ ਐਕਸੀਡੈਂਟ ਹੁੰਦਾ ਕਿ ਐਮਬੂਲੈਂਸ ਫੇਰ ਅੱਗੇ ਜਾ ਕੇ ਟਰੱਕ ਦੇ نیچے ਵੜ ਗਈ ਇਦੇ ਚ ਇੱਕ ਡੈਥ ਹੋ ਗਈ ਆ ਜੋ ਬੱਸ ਦੇ ਕਨੈਕਟਰ ਸੀਗੇ ਤਾਂ ਮਨਦੀਪ ਸਿੰਘ ਜਾਨੋ ਪ੍ਰਗਟ ਸਿੰਘ ਮਲੋਟ ਏਰੀਏ ਦੇ ਨਾਲ ਇਹ ਉਹਨਾਂ ਦੀ ਡੈਥ ਹੋ ਗਈ ਲਗਭਗ 9 ਤੋਂ 10 ਇੰਜਰਡ ਮਿਲੇ ਹਲੇ ਤੱਕ ਜਿਹੜਾ ਸਾਡੇ ਕੋਲ ਡਾਟਾ ਹੈ ਇਹ ਬੱਸ ਕਿੱਥੋਂ ਕਿੱਥੇ ਜਾ ਰਹੀ ਸੀ ਬੱਸ ਇਧਰਲੀ ਸਾਈਡ ਤੋਂ ਹੀ ਜਾ ਰਹੀ ਸੀ ਉਹ ਸਾਈਡ ਤੋਂ ਅੰਗਰੂ ਤੋਂ ਬਰਨਾਲਾ ਹਾਂਜੀ ਉਧਰੋਂ ਜਾ ਰਹੀ ਸੀ ਬਰਨਾਲਾ ਤੋਂ ਸੋਪੀਆ ਹੁਣ ਸਾਰਿਆਂ ਨੇ ਉੱਥੇ ਸਿਵਲ ਹਸਪਤਾਲ ਲੈ ਲਿਆ ਹਾਂਜੀ ਹਾਂ ਜਿੰਨੇ ਇੰਜਰਡ ਸੀਗੇ ਐਂਬੂਲੈਂਸ ਐਸਐਸਐਫ ਬਾਕੀ ਉੱਥੇ ਜਿਹੜੇ ਲੋਕ ਆਮ ਲੋਕ ਸੀ ਪਬਲਿਕਲੀ ਹਰਖ ਨਾਲ ਇੱਥੇ ਆਪਾਂ ਵਰ ਹਸਪਤਲ ਨੇ ਜਿਹੜੇ ਇੰਜਰਡ ਨੇ ਉਹਨਾਂ ਦੀ ਸਥਿਤੀ ਕਿਸ ਤਰ੍ਹਾਂ ਦੇਖੀ ਨਾਰਮਲ ਉਹਨਾਂ ਦੇ ਵਿੱਚੋਂ ਜ਼ਿਆਦਾਤਰ ਦੇ ਤਾਂ ਵੱੰਦ ਸੱਟ ਨਹੀਂ ਹੈਗੀ ਦੋ ਤਿੰਨ ਜਣੇ ਹੈਗੇ ਜਿਨ੍ਹਾਂ ਨੇ ਥੋੜੀ ਗੰਭੀਰ ਸੱਟ ਹੈ ਅੱਛਾ ਹਾਂਜੀ ਕੋਈ ਲੋੰਜੋ ਠੀਕ ਨਹੀਂ ਹੈ ਕਿ ਇੱਕ ਬੰਦਾ ਜਿਹੜਾ ਕ੍ਰਿਟੀਕਲ ਸੀ ਉਹਨਾਂ ਦੀ ਜਾਨ ਹੀ ਡੈੱਥ ਹੈ ਹਾਂਜੀ ਬਾਬਾ ਇਹੜਾ ਐਕਸੀਡੈਂਟ ਹੋਇਆ ਕਿਸ ਤਰ੍ਹਾਂ ਹੋਇਆ ਕੀ ਕਿਰਮਾ ਮਾਮਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਐਕਸੀਡੈਂਟ ਅੱਜ ਧੁੰਦ ਬਹੁਤ ਜ਼ਿਆਦਾ ਪੈ ਰਹੀ ਸੀ ਜੀ ਬੱਸ ਦੇ ਮੂਰੇ ਰੋਡਵੇਜ ਦੀ ਦੇ ਮੂਰੇ ਟਰੈਕਟਰ ਜਾ ਰਿਹਾ ਸੀ ਟਰੈਕਟਰ ਦੇ ਵਿੱਚ ਬੱਸ ਜ਼ੋਰ ਨਾਲ ਵੱਜੀ ਤਾਂ ਕਿ 11-12 ਸਵਾਰੀਆਂ ਫੱਟੜ ਹੋ ਗਈਆਂ ਉਦੋਂ ਬਾਅਦ ਮਸਤ ਮਣਾ ਸਾਹਿਬ ਅੰਗੀਠਾ ਸਾਹਿਬ ਕੋਲੇ ਟੈਲੀਫੋਨ ਗਿਆ ਵੀ ਐਕਸੀਡੈਂਟ ਹੋ ਗਿਆ ਸਾਡੇ ਐਂਬੂਲੈਂਸ ਤੋਂ ਡਰਾਈਵਰ ਨਾਲ ਉਹਨਾਂ ਨੂੰ ਚੱਕਣ ਵਾਸਤੇ ਜਾ ਰਹੇ تھے ਰਾਹ 'ਚ ਉਹਨਾਂ ਨੇ ਮੂਰੇ ਗੱਡੀ ਦੀਆਂ ਬ੍ਰੇਕਾਂ ਵੱਜ ਗਈਆਂ ਮਗਰੋਂ ਗੱਡੀ ਨੇ ਧੱਕ ਕੇ ਇਕੱਠੀ ਕਰਤੀ ਐਂਬੂਲੈਂਸ ਸਾਡੀ ਉਹਨਾਂ ਦੇ ਵੀ ਛੱਟਾਂ ਵਜੀਆਂ ਨੇ ਲੈ ਕੇ ਆਇਆ ਸਾਰੀਆਂ ਸਵਾਰੀਆਂ ਨੂੰ ਇੱਥੇ ਲੈ ਕੇ ਆਇਆ ਤੇ ਵਧੀਆ ਡਾਕਟਰ ਸਾਹਿਬ ਨੇ ਵਧੀਆ ਪ੍ਰਬੰਧ ਆ ਉਹ ਵਧੀਆ ਸਾਮਿਆਂ ਅਨੁਸਾਰ ਕੋਈ ਦਿੱਕਤ ਨਹੀਂ ਆਈ ਸਾਰੀਆਂ ਸਵਾਰੀਆਂ ਨੂੰ ਠੀਕ ਨੇ ਹੁਣ ਬਿਲਕੁਲ ਗੱਡੀਆਂ ਦਾ ਆਪ ਵਿੱਚ ਟਕੀਆਂ ਗੱਡੀਆਂ 5-4 ਦਾ ਹੋਇਆ ਆਪ ਵਿੱਚ 5-4 ਗੱਡੀਆਂ ਆਪ ਵਿੱਚ ਵਜੀਆਂ ਉੱਥੇ ਗੱਡੀਆਂ ਗੱਡੀਆਂ ਕਿ ਤਾਂ ਥੋੜਾ ਲੋਕ ਤੇਜ਼ ਚਲਾਉਂਦੇ ਨੇ ਤੇਜ਼ ਕਰਕੇ ਇਹ ਕੰਮ ਸਾਰੀ ਘਟਨਾ ਵਾਪਰੀ ਧੁੰਦ ਬਹੁਤ ਜਿਆਦੇ ਸੀ ਮੈਂ ਤਾਂ ਧੁੰਦ ਕਾਰਨ ਮੇਨ ਸਾਰੀ ਗੱਲ ਧੁੰਦ ਕਰਕੇ ਹੋਈ ਆ ਮਾਜੀ ਦਾ ਖਾਲਸਾ ਹੈ ਜੀ ਇੰਦਰਪਾਲ ਇੰਦਰਪਾਲ ਜੀ ਕੀ ਤੁਸੀਂ ਕਿੱਥੋਂ ਕਿੱਥੇ ਜਾ ਰਹੇ ਸੀ ਕੀ ਅਸੀਂ ਸੰਗਰੂਰ ਤੋਂ ਬਠਿੰਡਾ ਜਾ ਰਹੇ ਸੀ ਫਿਰ ਤੇ ਬਸ ਬਹੁਤ ਹੀ ਆਰਾਮ ਨਾਲ ਜਾ ਰਹੇ ਸੀ ਜੀ ਤੇ ਜਿਹੜਾ ਟਰਾਲੀ ਵਾਲਾ ਉਹ ਇੱਕਦਮ ਉਸ ਤੇ ਮੇਨ ਰੋਡ ਤੇ ਚੜ ਗਿਆ ਜਿਹੜੀ ਉੱਥੇ ਟਾਇਲਾਂ ਦੀ ਫੈਕਟਰੀ ਹੈ ਨਾ ਉੱਥੋਂ ਉਹਨੇ ਟਰਾਲੀ ਭਰੀ ਹੈ ਤੇ ਉਹ ਇੱਕਦਮ ਚੜ ਗਿਆ ਵਿਚਾਰੇ ਇਹਨਾਂ ਤਾਂ ਕਾਫੀ ਗੱਡੀ ਤਾਂ ਬਹੁਤ ਸਲੋ ਸੀ ਯਾਰ ਬਚਾਅ ਹੋ ਗਿਆ ਸ਼ੁਕਰ ਹੈ ਲੇਕਿਨ ਉਹ ਕਹਿੰਦੇ ਵੀ ਇੱਕ ਲਕ ਸਪੈਰ ਹੋ ਕਨੈਕਟਰ ਪੂਰਾ ਹੋ ਗਿਆ ਯਾਰ ਉਹਦਾ ਬੋਬ ਮਾੜਾ ਹੈ ਇਹ ਕਾਰਨ ਕੀ ਤੁੰਦ ਦੇ ਤੁੰਦ ਦਾ ਹੀ ਕਾਰਨ ਹੋਰ ਤਾਂ ਕੌਣ ਕਰ ਰਿਹਾ ਵੀਰਾ ਟਰਾਲੀ ਵਾਲਾ ਉਹ ਕੌਣ ਕਹਿੰਦਾ ਐਦਾਂ ਕੋਈ ਐਕਸੀਡੈਂਟ ਹੋਵੇ ਉਹ ਦੂਬਾ ਚ ਮਾਸਟਰ ਵਾਲਾ ਜਿਹੜਾ ਐਕਸੀਡੈਂਟ ਹੋਇਆ ਕਿਸ ਤਰ੍ਹਾਂ ਐਕਸੀਡੈਂਟ ਕਿੰਨੇ ਵਜੇ ਪਟੜੋ ਕਿੰਨੇ ਇਹ ਅੱਜ ਬੱਸ ਦਾ ਅਚਾਨਕ ਕਿਸੇ ਟਰਾਲੀ ਦੇ ਨਾਲ ਐਕਸੀਡੈਂਟ ਹੋਇਆ ਤੁੰਦੇ ਕਾਰਨ ਐਕਸੀਡੈਂਟ ਹੋਇਆ ਇਹ ਇਦੇ ਵਿੱਚ ਤਕਰੀਬਨ 15 ਕ ਬੰਦੇ ਇੰਜਰਡ ਆਏ ਨੇ ਸਾਡੇ ਕੋਲ ਐਮਰਜੈਂਸੀ ਦੇ ਵਿੱਚ ਸਾਰਾ ਦਾ ਟਰੀਟਮੈਂਟ ਚੱਲ ਰਿਹਾ ਤੇ ਇੱਕ ਪੇਸ਼ੈਂਟ ਬ੍ਰੌਟ ਡੈਟ ਆਇਆ ਕਿ ਕੀ ਉਹਦੇ ਮੌਕੇ ਤੇ ਹੀ ਮੌਤ ਹੋ ਗਈ ਜੀ ਜਿਹੜੇ ਸਾਬ ਬਾਕੀ ਇਹਨਾਂ ਸਾਰੇ ਪੋਜੀਸ਼ਨ ਕੋ ਕ੍ਰਿਟੀਕਲ ਤਾਂ ਨਹੀਂ ਹੈਗਾ ਠੀਕ ਨਹੀਂ ਨਹੀਂ ਬਾਕੀ ਸਭ ਠੀਕ ਹੈ ਬਟ ਫਿਰ ਵੀ ਅਸੀਂ ਉਹਦੇ ਇਨਵੈਸਟੀਗੇਸ਼ਨ ਪ੍ਰੋਪਰ ਐਕਸ ਰੇ ਵਗੈਰਾ ਅਲਟਰਾਸਾਉਂਡ ਜਿਹੜਾ ਸਾਰਾ ਉਹ ਇੱਥੋਂ ਅੰਦਰੋਂ ਹੀ ਕਰਵਾ ਰਹੇ ਹਾਂ